इस चैनल को सब्सक्राइब करें रेड बटन दबाकर और बेल आइकॉन को दबाएं लेटेस्ट वीडियो सबसे पहले देखने के लिए।
ਸਤਿ ਸ਼੍ਰੀ ਅਕਾਲ ਦੋਸਤੋ, ਇਹ ਆ ਸਾਡੇ ਪਿੰਡ ਉਗੋਕੇ ਦਾ ਸੀਨ ਜਿਹੜਾ ਤੁਸੀਂ ਦੇਖ ਰਹੇ ਹੋ। ਆ ਸਾਰੇ ਵਾਹਨਾਂ ਦਾ ਸੀਨ ਆ, ਜੋ ਕਿ ਇੱਕ ਤਰ੍ਹਾਂ ਦਾ ਸਮੁੰਦਰੀ ਬਣ ਗਿਆ, ਕਿਉਂਕਿ ਸਵੇਰ ਸੱਤ ਵਜੇ ਤੋਂ ਲਗਾਤਾਰ ਪਿੰਡ ਉਗੋਕੇ ਦੇ ਵਿੱਚ ਮੀਂਹ ਜਾਰੀ ਆ। ਹੁਣ ਵੀ ਕਾਫੀ ਕਣੀਆਂ ਪੈ ਰਹੀਆਂ, ਪਰ ਮੋਬਾਈਲ ਕੈਮਰੇ ਦੇ ਵਿੱਚ ਮਾਰ ਕੇ ਜੋ ਨਜ਼ਰ ਨਹੀਂ ਆ ਰਹੀਆਂ। ਉਹ ਸਾਹਮਣੇ ਕਿਸੇ ਦਾ ਘਰ ਵੀ ਡਿੱਗ ਗਿਆ। ਆਹ ਦੇਖੋ ਵੀਰੇ, ਸਾਡੇ ਲਾ ਪਿੰਡ ਦਾ ਗਰਾਊਂਡ ਸੀਗਾ ਤੇ ਪਰਲੇ ਪਾਸੇ ਛੱਪੜਾ ਇੱਕੋ ਹੀ ਹੋ ਗਿਆ। ਕਾਫੀ ਪਾਣੀ ਇੱਥੇ ਹੋਰ ਆ ਰਿਹਾ ਤੇ ਆ ਕਿਸੇ ਗਰੀਬ ਮਜ਼ਦੂਰ ਦਾ ਘਰ ਵੀ। ਆਹ ਵੇਖੋ ਜੀ, ਆਹ ਚੌਲਾਂ ਵਾਲਾ ਵਾਹਨ ਸੀਗਾ ਜਿਹੜਾ ਗੁਰਦੁਆਰੇ ਦੇ ਨਾਲ ਲੱਗਦਾ, ਸਾਰੀ ਇਹ ਛੱਪੜੀ ਬਣ ਚੁੱਕਿਆ ਵੱਡਾ। ਇਹ ਗੁਰੂ ਘਰ ਦਾ ਰਾਸਤਾ ਸੀਗਾ ਜੀ, ਜੋ ਪਹੀਆ ਵਿਚਾਲੋਂ ਟੁੱਟ ਕੇ ਪਾਣੀ ਇੱਧਰਲੇ ਪਾਸੇ ਦੀ ਲੰਘ ਕੇ ਇੱਧਰ ਦੇਖੋ ਤੁਸੀਂ, ਐਵੇਂ ਲੱਗਦਾ ਜਿਵੇਂ ਸਮੁੰਦਰੀ ਬਣ ਗਿਆ ਹੁੰਦਾ। ਇਹ ਲਗਭਗ ਜੀ ਇਹ ਸੱਤ ਸੱਤ ਫੁੱਟ ਛੇ ਛੇ ਫੁੱਟ ਤੋਂ ਉੱਪਰ ਪਾਣੀ ਆ, ਇਹ ਬਹੁਤ ਡੂੰਘਾ ਜੀ ਆ। ਦੇਖੋ ਤੁਸੀਂ, ਨਦੀ ਵਾਂਗੂ ਚੱਲਦਾ।
ਇੱਕ ਨਹਿਰ ਨਹਿਰ ਦਾ ਕੰਮ ਕਰ ਰਿਹਾ। ਉਹ ਉਹ ਮੈਂ ਨਹੀਂ ਕਹਣਾ।
ਉਹ ਦੇਖੋ ਜੀ, ਦੇਖੋ ਜੀ, ਪਿੰਡ ਦੀ ਦੂਜੇ ਪਾਸੇ ਫਿਰਨੀ ਤੇ ਅਸੀਂ ਆ ਚੁੱਕੇ ਆ, ਜਿੱਧਰੋਂ ਪਾਣੀ ਆ ਰਿਹਾ ਹੈ ਉੱਚੇ ਥਾਂ ਤੋਂ ਇੱਧਰ ਨੀਵੇਂ ਨੂੰ ਜਾ ਰਿਹਾ ਦੂਜੇ ਨਾਲ ਦੇ ਪਿੰਡ ਤੋਂ।
ਇੱਕ ਨਹਿਰ
ਬਿਲਕੁਲ ਨਦੀ ਵਾਲਾ ਕੰਮ ਆ, ਜਿਵੇਂ ਨਦੀ ਹੁੰਦੀ ਆ। ਪਾਣੀ ਦੀ ਸਾਰੀ ਸੜਕ ਤੋੜ ਕੇ ਉਹ ਸਾਹਮਣੇ ਵਾਲੀ ਪਹੀ ਜਿਹੜੀ ਤੁਹਾਨੂੰ ਦਿਖਾਈ ਸੀ ਉਧਰਲੇ ਪਾਸੇ,
ਪਰਲੀ ਸਾਈਡ ਤੇ ਵਗ ਗਿਆ। ਇਧਰੋਂ ਬਣਾਣਾ, ਆਹ ਵੀਡੀਓ ਆਉਂਦੀ ਬਣਾ।
ਉਹ ਪਹੀ ਤੋੜ ਕੇ ਜਿਹੜੀ ਇੱਕ ਕਰਤੀ ਗੁਰਦੁਆਰੇ ਵਾਲੀ, ਤੇ ਆ ਸਕੂਲ ਦੀ ਕੰਧ ਸੀਗੀ ਜਿਹੜੀ ਜਿਹੜੀ ਪਾਣੀ ਦੀ ਵਜ੍ਹਾ ਨਾਲ ਡਿੱਗ ਚੁੱਕੀ ਆ। ਆਹ ਦੇਖੋ ਤੇ ਬਹੁਤ ਪ੍ਰੈਸ਼ਰ ਆ ਪਾਣੀ ਦਾ। ਆਹ ਦੇਖੋ ਕਿਵੇਂ ਪਾਣੀ ਇਧਰੋਂ ਡਿੱਗ ਰਿਹਾ। ਲਗਭਗ ਇਹ ਮੀਂਹ ਵੈਸੇ ਹੁਣ ਹਟ ਚੁੱਕਿਆ, ਪਰ ਫਿਰ ਵੀ ਇਸ ਮੇਰੇ ਹਿਸਾਬ ਨਾਲ ਚਾਰ ਪੰਜ ਘੰਟੇ ਪਾਣੀ ਐਵੇਂ ਇਕੱਠਾ ਹੋ ਰਿਹਾ ਇਧਰਲੇ ਪਾਸੇ, ਤੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਇਹ ਵੜ ਚੁੱਕਿਆ ਪਾਣੀ।
ਉਹਦੀ ਫੋਟੋ ਬਣਾ ਲਈ, ਉਹ ਡਿੱਗਿਆ ਉਹ ਬਾਬੂ।
ਉਹ ਤਾਂ ਕੱਪਾ ਦੀ ਪਹਿਲਾਂ।
ਹੁਣ ਦੂਜੀ ਸਾਈਡ ਤੇ ਜਾ ਕੇ ਤੁਹਾਨੂੰ ਪੁਲ ਦੇ ਕੋਲੋਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਸਾਡਾ ਇਹ ਦ੍ਰਿਸ਼। ਜੋ ਉਧਰੋਂ ਪਹੀ ਟੁੱਟੀ ਸੀਗੀ ਤੇ ਉਹਦਾ ਪਾਣੀ ਇੱਧਰ ਦੀ ਆ ਕੇ ਇਹ ਆ ਕਿਸੇ ਗਰੀਬ ਕਿਸਾਨ ਦਾ ਚੌਲ ਲਾਏ ਹੋਏ ਸੀ ਤੇ ਚੌਲਾਂ ਦਾ ਨਾਮੋ ਨਿਸ਼ਾਨ ਹੀ ਨਹੀਂ, ਕਿਉਂਕਿ ਦਸ ਬਾਰਾਂ ਫੁੱਟ ਦੇ ਕਰੀਬ ਪਾਣੀ ਜੋ ਇਕੱਠਾ ਹੋ ਗਿਆ। ਆ ਪੁਲ ਥੱਲੇ ਦੀ ਹੁੰਦਾ ਹੋਇਆ ਇਹ ਦੂਜੇ ਪਾਸੇ ਵਗ ਜਾਂਦਾ ਜੀ।
ਆਹ ਦੇਖੋ, ਲੋਕ ਕਾਫੀ ਦੇਖਣ ਦੇ ਲਈ ਖੜੇ ਆ ਇੱਥੇ।
ਨਹਿਰ ਦਾ ਰੂਪ ਧਾਰਨ ਕਰ ਗਿਆ।
ਬਿਲਕੁਲ ਹੀ ਨਹਿਰ ਵਾਂਗ ਹੀ ਇਧਰਲੇ ਪਾਸੇ ਦੀ ਪਾਣੀ ਨਿਕਲ ਰਿਹਾ।
ਮੇਰਾ ਸਾਲਾ।
ਆ ਧਰਮਸ਼ਾਲਾ ਦੀ ਕੰਧ ਆ ਜਿਹੜੀ ਹੁਣੇ ਹੁਣੇ ਪਾਣੀ ਦੀ ਵਜ੍ਹਾ ਨਾਲ ਉਹ ਡਿੱਗ ਚੁੱਕੀ ਆ। ਧਰਮਸ਼ਾਲਾ ਦੇ ਅਸੀਂ ਦੂਸਰੀ ਸਾਈਡ ਆ ਗਏ, ਜਿੱਥੇ ਲਗਭਗ ਇੱਧਰ ਵਾਹਣ ਸੀਗੇ ਤਿੰਨ ਸੌ ਚਾਰ ਸੌ ਏਕੜ ਰਕਬਾ, ਉਹ ਦੂਰ ਦੂਰ ਤੱਕ ਤੁਸੀਂ ਪਾਣੀ ਵੀ ਦੇਖ ਸਕਦੇ ਹੋ, ਜਿਵੇਂ ਸਮੁੰਦਰ ਹੁੰਦਾ, ਇੱਕ ਤਰ੍ਹਾਂ ਦਾ ਸਮੁੰਦਰੀ ਬਣ ਗਿਆ। ਇੱਥੇ ਚੌਲ ਲੱਗੇ ਹੋਏ ਸੀ, ਚੌਲਾਂ ਦਾ ਨਾਮੋ ਨਿਸ਼ਾਨ ਹੀ ਹੈ ਨਹੀਂ ਇੱਥੇ। ਇਹ ਮੈਂ ਤੁਹਾਨੂੰ ਥੋੜਾ ਉੱਪਰੋਂ ਸੀਨ ਆ ਜਿਹੜਾ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਸਾਡੇ ਸਾਹਮਣੇ ਗੁਰੂ ਘਰ, ਚਾਰੇ ਪਾਸੇ ਪਾਣੀ ਹੈ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੈਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸਾਨ ਵੀਰਾਂ ਨੂੰ ਕੋਈ ਨਾ ਕੋਈ ਸਹਿਯੋਗ ਮਿਲ ਸਕੇ। ਕਾਫੀ ਲੋਕਾਂ ਦੇ ਇੱਥੋਂ ਘਰ ਡਿੱਗ ਚੁੱਕਿਆ, ਜੋ ਕਿ ਪਾਣੀ ਦੇ ਨੀਵੇਂ ਸੀਗੇ, ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਐਂਟਰ ਹੋ ਕੇ ਘਰਾਂ ਦੀਆਂ ਛੱਤਾਂ ਡਿੱਗ ਚੁੱਕੀਆਂ।